ਵਿਚਾਰ ਕਰਨੀ ਹੈ, ਕਿਉਂਕਿ ਸਾਡੇ ਭਾਜਪਾ ਦੀ ਸਰਕਾਰ ਨੌਜਵਾਨ ਟੈਲੈਂਟਡ ਵਿਦਿਆਰਥੀਆਂ ਦੇ ਭਵਿੱਖ ਨਾਲ ਵੀ ਕਰ ਰਹੀ ਹੈ ਖਿਲਵਾੜ। ਆਪਾਂ ਪਿਛਲੇ ਕਈ ਦਿਨਾਂ ਤੋਂ ਦੇਖ ਰਹੇ ਹਾਂ ਕਿ ਨੀਟ ਦਾ ਜੋ ਕੁਝ ਹੋਇਆ, ਨੀਟ ਦਾ ਜਦੋਂ ਰਿਜ਼ਲਟ ਆਇਆ, ਕਿੱਦਾਂ ਰਿਜ਼ਲਟ ਆਇਆ, ਕੀ ਕੁਝ ਹੋਇਆ, ਉਹ ਬਹੁਤ ਵੱਡੇ ਪ੍ਰਸ਼ਨ ਚਿੰਨ੍ਹ ਲਗਾ ਰਿਹਾ। ਉਹਨੂੰ ਬੇਨਿਯਮੀਆਂ ਕਹਿ ਕੇ ਟਾਲਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਹਦੇ ਪਿੱਛੇ ਜੋ ਨਜ਼ਰ ਆ ਰਿਹਾ ਹੈ, ਉਹ ਬਹੁਤ ਵੱਡਾ ਘੁਟਾਲਾ ਵੀ ਨਜ਼ਰ ਆ ਰਿਹਾ। ਤੁਹਾਡੇ ਯਾਦ ਹੋਏਗਾ ਕਿ 5 ਮਈ ਨੂੰ ਨੀਟ ਦਾ ਐਗਜ਼ਾਮ ਹੋਇਆ। ਸਟੂਡੈਂਟਸ ਆਪਣੇ ਨੇੜੇ ਦੇ ਸੈਂਟਰਸ ਵਿੱਚ ਅਪਲਾਈ ਕਰਦੇ ਹੈ। ਸਟੂਡੈਂਟਸ 18-18, 16-16 ਘੰਟੇ ਮਿਹਨਤ ਕਰਦੇ ਹੈ। ਉਹਨਾਂ ਦੇ ਮਾਪੇ ਆਪਣੀ ਮਿਹਨਤ ਦੀ ਕਮਾਈ, ਆਪਣਾ ਪੇਟ ਕੱਟ ਕੇ ਉਹ ਚਾਹੁੰਦੇ ਆ ਕਿ ਸਾਡੇ ਬੱਚਿਆਂ ਦਾ ਭਵਿੱਖ ਬਣੇ। 5 ਮਈ ਨੂੰ ਪੇਪਰ ਤਾਂ ਹੁੰਦਾ ਹੈ, ਲੇਕਿਨ ਉਸ ਤੋਂ ਬਾਅਦ ਅਸੀਂ ਦੇਖਿਆ ਬਿਹਾਰ ਦੇ ਵਿੱਚ ਪੇਪਰ ਲੀਕ ਦੀ ਗੱਲ ਸਾਹਮਣੇ ਆਉਂਦੀ ਹੈ, 13 ਦੇ ਕਰੀਬ ਗ੍ਰਿਫਤਾਰੀਆਂ ਹੁੰਦੀਆਂ। ਉਸ ਤੋਂ ਬਾਅਦ ਗੁਜਰਾਤ ਦੇ ਵਿੱਚ ਗ੍ਰਿਫਤਾਰੀਆਂ ਹੁੰਦੀਆਂ, ਪੇਪਰ ਲੀਕ ਦੀ ਗੱਲ ਸਾਹਮਣੇ ਆਉਂਦੀ ਹੈ। ਤੇ ਜਿਹੜਾ ਰਿਜ਼ਲਟ ਆਉਣਾ ਸੀ, ਕ੍ਰੋਨੋਲੋਜੀ ਸਮਝਣ ਦੀ ਲੋੜ ਹੈ, ਜਿਹੜਾ ਰਿਜ਼ਲਟ ਆਉਣਾ ਸੀ ਉਹ 14 ਜੂਨ ਆਉਣਾ ਸੀਗਾ। 14 ਜੂਨ ਨੂੰ, 4 ਜੂਨ ਨੂੰ ਰਿਜ਼ਲਟ ਆਉਣਾ ਸੀ ਪਾਰਲੀਮੈਂਟ ਇਲੈਕਸ਼ਨਸ ਦਾ, ਲੇਕਿਨ 10 ਦਿਨ ਪਹਿਲਾਂ ਹੀ ਐਨਟੀਏ ਵੱਲੋਂ ਰਿਜ਼ਲਟ ਜਾਰੀ ਕਰ ਦਿੱਤਾ ਜਾਂਦਾ ਹੈ। ਇਲੈਕਸ਼ਨ ਦੇ ਰਿਜ਼ਲਟ ਦੇ ਜ਼ੋਰ ਦੇ ਵਿੱਚ, ਸ਼ੋਰ ਦੇ ਵਿੱਚ। ਕੀ ਕਾਰਨ ਸੀ? ਉੱਥੇ ਵੀ ਕੰਨ ਖੜੇ ਹੋ ਗਏ। ਉੱਥੇ ਵੀ ਜੋ ਐਕਸਪਰਟਸ ਹੈ, ਉਹ ਸੋਚਣ ਲੱਗੇ ਕਿ 10 ਦਿਨ ਪਹਿਲਾਂ ਅੱਜ ਹੀ ਕਿਉਂ, ਜਦੋਂ ਪੂਰਾ ਮੀਡੀਆ, ਪੂਰਾ ਦੇਸ਼ ਪਾਰਲੀਮੈਂਟ ਦੇ ਇਲੈਕਸ਼ਨ ਦੇ ਰਿਜ਼ਲਟ ਸੁਣਨ ਲਈ ਬਿਜ਼ੀ ਹੈ, ਅੱਜ ਹੀ ਜਿਹੜਾ ਹੈ ਐਨਟੀਏ ਨੀਟ ਦਾ ਰਿਜ਼ਲਟ ਕਿਉਂ ਕੱਢ ਰਿਹਾ ਹੈ? ਤੇ ਜਦੋਂ ਰਿਜ਼ਲਟ ਸਾਹਮਣੇ ਆਂਦਾ ਹੈ ਤੇ ਬੜੀ ਹੈਰਾਨਗੀ ਹੁੰਦੀ ਹੈ ਕਿ 67 ਬੱਚੇ 720 ਚੋਂ 720 ਨੰਬਰ ਲੈਂਦੇ ਆ। ਦੋ ਜਾਂ ਤਿੰਨ ਬੱਚੇ ਪਹਿਲਾਂ ਆਉਂਦੇ ਰਹੇ ਆ। ਜਿੱਦਾਂ ਤੁਹਾਡੇ ਯਾਦ ਹੋਏਗਾ ਕਿ 2021 ਦੇ ਵਿੱਚ ਤਿੰਨ ਬੱਚੇ ਟੌਪ ਕੀਤੇ ਸੀ 720 ਚੋਂ 720। 2022 ਦੇ ਵਿੱਚ ਚਾਰ ਬੱਚਿਆਂ ਨੇ ਟੌਪ ਕੀਤਾ ਸੀ 715 ਮਾਰਕਸ ਦੇ ਨਾਲ, ਤੇ 2023 ਦੇ ਵਿੱਚ ਦੋ ਬੱਚੇ ਟੌਪ ਕੀਤੇ ਸੀ। ਲੇਕਿਨ ਇਸ ਵਾਰੀ 67 ਬੱਚੇ, ਤੇ ਇੱਕ ਹੋਰ ਚੀਜ਼, ਇੱਕ ਸੈਂਟਰ ਦੇ 6 ਬੱਚੇ, ਇੱਕੋ ਸੈਂਟਰ ਦੇ 6 ਬੱਚੇ ਟੌਪ ਕਰਦੇ ਆ, ਤੇ ਉਸ ਸੈਂਟਰ ਦੇ ਵਿੱਚ ਜਿਹੜੀ ਐਡਮਿਸ਼ਨਸ ਵੀ ਹੈ, ਉਹ ਅਲੱਗ-ਅਲੱਗ ਸਟੇਟਸ ਤੋਂ ਬੱਚੇ ਲੈ ਕੇ ਜਾ ਕੇ ਉੱਥੇ ਐਡਮਿਸ਼ਨਸ ਲੈ ਰਹੇ ਆ। 24 ਲੱਖ ਦੇ ਕਰੀਬ ਬੱਚਿਆਂ ਨੇ ਨੀਟ ਦਾ ਐਗਜ਼ਾਮ ਦਿੱਤਾ, ਯਾਨੀ ਸਾਡੇ ਦੇਸ਼ ਦੇ ਯੁਵਾ ਟੈਲੈਂਟਡ 24 ਲੱਖ ਦੇ ਕਰੀਬ ਬੱਚੇ ਐਗਜ਼ਾਮ ਦੇ ਰਹੇ ਹੈ। ਲੇਕਿਨ ਉੱਥੇ ਹੋ ਕੀ ਰਿਹਾ? 67 ਬੱਚੇ ਟੌਪ ਕਰਦੇ ਆ। ਬੜਾ ਸੋਚਣ ਵਾਲਾ ਵਿਸ਼ੇ ਹੋ ਜਾਂਦਾ ਹੈ। ਤੇ ਉਸ ਤੋਂ ਪਹਿਲਾਂ ਪੇਪਰ ਲੀਕ ਦਾ, ਤੇ ਇੱਕ ਗ੍ਰਿਫਤਾਰ ਵਿਦਿਆਰਥੀ ਵੱਲੋਂ ਇਹ ਵੀ ਸੁਣਨ ਚ ਆਇਆ, ਉਹਨੇ ਦੱਸਿਆ ਕਿ ਉਹਦੇ ਕੋਲ ਜੋ ਪੇਪਰ ਪਹੁੰਚਿਆ ਉਹ ਇਨ ਬਿਨ ਉਹੀ ਸੀ।
ਇੱਥੇ ਹੀ ਬਸ ਨਹੀਂ, ਨੀਟ ਦਾ ਜਿਹੜਾ ਕੁਐਸਚਨ ਹੁੰਦਾ ਹੈ, ਉਹ 4 ਮਾਰਕਸ ਦਾ ਹੁੰਦਾ ਹੈ ਤੇ ਅਗਰ ਕੁਐਸਚਨ ਗਲਤ ਹੋ ਜਾਵੇ ਤੇ 1 ਨੰਬਰ ਦੀ ਨੈਗੇਟਿਵ ਮਾਰਕਿੰਗ ਹੁੰਦੀ ਹੈ। ਤੇ ਜਦੋਂ ਰਿਜ਼ਲਟ ਆਇਆ, ਕਿਸੇ ਦੇ 717, ਕਿਸੇ ਦੇ 718, ਕਿਸੇ ਦੇ 719, ਜੋ ਪੋਸੀਬਲ ਹੀ ਨਹੀਂ ਹੈ, ਕਿਉਂਕਿ ਅਗਰ 4 ਨੰਬਰ ਦਾ ਇੱਕ ਕੁਐਸਚਨ ਹੈ ਤੇ 1 ਨੰਬਰ ਦੀ ਨੈਗੇਟਿਵ ਮਾਰਕਿੰਗ ਹੈ, ਇੱਕ ਕੁਐਸਚਨ ਗਲਤ ਹੋਇਆ ਤਾਂ 715 ਰਹਿ ਸਕਦੇ ਆ, ਦੋ ਕੁਐਸਚਨ ਗਲਤ ਹੋਏ ਤੇ 710 ਹੋ ਸਕਦੇ ਆ, ਤਿੰਨ ਕੁਐਸਚਨ ਗਲਤ ਹੋਏ ਤੇ 705 ਹੋ ਸਕਦੇ ਆ, ਚਾਰ ਕੁਐਸਚਨ ਗਲਤ ਹੋਏ ਤੇ 700 ਨੰਬਰ ਹੋ ਸਕਦੇ ਆ। 717, 718, 719, ਇਹ ਤਾਂ ਪੋਸੀਬਲ ਹੀ ਨਹੀਂ। ਇਹ ਕੀ ਦਰਸਾ ਰਿਹਾ ਹੈ ਕਿ ਕੁਛ ਨਾ ਕੁਛ ਪਰਦੇ ਦੇ ਪਿੱਛੇ ਬਹੁਤ ਵੱਡਾ ਘਪਲਾ ਹੋਇਆ। ਫਿਰ ਜਦੋਂ ਸਾਰੇ 24 ਲੱਖ ਦੇ ਕਰੀਬ ਬੱਚਿਆਂ ਨੂੰ ਭਵਿੱਖ ਆਪਣਾ ਅੰਧਕਾਰ ਦੇ ਵਿੱਚ ਨਜ਼ਰ ਆਉਂਦਾ ਹੈ, ਉਹ ਕੁਐਸਚਨਸ ਕਰਦੇ ਆ, ਉਹ ਕੁਐਸਚਨ ਰੇਜ਼ ਕਰਦੇ ਆ ਕਿ ਇਹ ਕਿੱਦਾਂ ਪੋਸੀਬਲ ਹੈ, ਤੇ ਐਨਟੀਏ ਕੋਈ ਪ੍ਰੈਸ ਕਾਨਫਰੰਸ ਨਹੀਂ ਕਰਦੀ, ਇੱਕ ਪ੍ਰੈਸ ਰਿਲੀਜ਼ ਕਰਕੇ ਕਹਿ ਦਿੰਦੀ ਹੈ ਕਿ ਜੀ ਕੋਈ ਪੇਪਰ ਲੀਕ ਨਹੀਂ ਹੋਇਆ। ਇਹ ਪੋਸੀਬਲ ਹੈ? ਅਗਰ ਪੇਪਰ ਲੀਕ ਨਹੀਂ ਸੀ ਤਾਂ ਬਿਹਾਰ ਔਰ ਗੁਜਰਾਤ ਦੇ ਵਿੱਚ ਗ੍ਰਿਫਤਾਰੀਆਂ ਕਿਉਂ ਕੀਤੀਆਂ ਗਈਆਂ? ਅਗਰ ਪੇਪਰ ਲੀਕ ਨਹੀਂ ਸੀ, ਅਗਰ ਪੇਪਰ ਲੀਕ ਹੈ ਤੇ ਐਨਟੀਏ ਕਿਸ ਦਬਾਅ ਦੇ ਵਿੱਚ ਇਹ ਕਹਿ ਰਿਹਾ ਹੈ ਕਿ ਪੇਪਰ ਲੀਕ ਨਹੀਂ ਹੋਇਆ? ਇਹ ਸਰਾਸਰ ਸਾਡੇ ਹਿੰਦੁਸਤਾਨ ਦੇ ਉਸ ਟੈਲੈਂਟਡ ਬੱਚਿਆਂ ਦੇ ਨਾਲ, ਵਿਦਿਆਰਥੀਆਂ ਦੇ ਨਾਲ ਇੱਕ ਖਿਲਵਾੜ ਕੀਤੀ ਜਾ ਰਹੀ ਹੈ, ਉਹਨਾਂ ਦੇ ਭਵਿੱਖ ਦੇ ਨਾਲ ਖਿਲਵਾੜ ਕੀਤੀ ਜਾ ਰਹੀ ਹੈ। ਇੱਕ ਪਾਸੇ ਗ੍ਰਿਫਤਾਰੀਆਂ ਤੇ ਇੱਕ ਪਾਸੇ ਕਹਿ ਰਹੇ ਹੋ ਪੇਪਰ ਲੀਕ ਨਹੀਂ ਹੋਇਆ। ਫਿਰ ਜਦੋਂ ਕੁਐਸਚਨ ਉੱਠ ਜਾਇਆ ਕਿ 717, 718, 719 ਕਿਵੇਂ, ਤਾਂ ਐਨਟੀਏ ਇੱਕ ਪ੍ਰੈਸ ਰਿਲੀਜ਼ ਰਾਹੀਂ ਕਹਿ ਦਿੰਦਾ ਹੈ, ਫਿਰ ਵੀ ਕੋਈ ਜਵਾਬ ਨਹੀਂ ਦੇ ਪਾ ਰਹੇ, ਫਿਰ ਵੀ ਜੋ ਇਸ ਫੀਲਡ ਦੇ ਐਕਸਪਰਟਸ ਹੈ ਉਹਨਾਂ ਨੂੰ ਸੈਟੀਸਫਾਈ ਨਹੀਂ ਕਰ ਪਾ ਰਹੇ, ਫਿਰ ਵੀ ਉਹਨਾਂ 24 ਲੱਖ ਬੱਚੇ ਜੋ ਅੱਜ ਪਰੇਸ਼ਾਨ ਹੈ, ਜੋ ਅੱਜ ਬਹੁਤ ਬੁਰੀ ਤਰ੍ਹਾਂ ਫਰਸਟ੍ਰੇਟਡ ਹੈ, ਉਹਨਾਂ ਨੂੰ ਸੈਟੀਸਫਾਈ ਨਹੀਂ ਕਰ ਪਾ ਰਹੇ। ਕਹਿੰਦੇ ਜੀ ਗ੍ਰੇਸ ਮਾਰਕਸ ਦਿੱਤੇ ਸੀ। ਇਹ ਵੀ ਇੱਕ ਬਹੁਤ ਵੱਡਾ ਇਸ ਦੇ ਪਿੱਛੇ ਘਪਲਾ ਨਜ਼ਰ ਆਉਂਦਾ ਹੈ। ਗ੍ਰੇਸ ਮਾਰਕਸ, 100-100 ਨੰਬਰ ਦੇ ਗ੍ਰੇਸ ਮਾਰਕਸ। ਕਹਿੰਦੇ ਜੀ ਕੁਝ ਸੈਂਟਰ ਤੇ ਕੁਐਸਚਨ ਪੇਪਰ ਲੇਟ ਮਿਲਿਆ, ਟਾਈਮ ਵਧਾਇਆ ਜਾ ਸਕਦਾ ਸੀ। ਗ੍ਰੇਸ ਮਾਰਕਸ ਦੀ ਕਹਾਣੀ, ਫਿਰ ਇੱਕ ਐਨਟੀਏ ਕਹਿ ਦਿੰਦਾ ਹੈ ਜੀ ਕਿ ਜੀ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਸੀ। ਤਾਂ ਫਿਰ ਜਦੋਂ ਤੁਸੀਂ ਗ੍ਰੇਸ ਮਾਰਕਸ ਦੀ ਡਿਸਾਈਡ ਕੀਤਾ ਤੇ ਉਹਦੇ ਲਈ ਇੱਕ ਕਲੀਅਰ ਟਰਾਂਸਪੇਰੈਂਟ ਪਾਲਿਸੀ ਕਿੱਥੇ ਹੈ? ਨੀਟ ਦੇ ਬਰੋਸ਼ਰ ਦੇ ਵਿੱਚ ਉਸ ਗ੍ਰੇਸ ਮਾਰਕਸ ਦਾ ਜ਼ਿਕਰ ਕਿੱਥੇ ਹੈ? ਕਿਤੇ ਨਹੀਂ ਹੈ। ਆਪਣੀ ਮਰਜ਼ੀ ਕੀਤੀ ਹੈ ਕਿਆ? ਇਹਦਾ ਮਤਲਬ ਤਾਂ ਇਹ ਹੋਇਆ ਕਿ ਜੋ ਟੈਲੈਂਟਡ ਬੱਚਾ ਹੈ, ਜੋ 18-18, 16-16 ਘੰਟੇ ਮਿਹਨਤ ਕਰਕੇ ਆਪਣਾ ਕੈਰੀਅਰ ਬਣਾਉਣਾ ਚਾਹੁੰਦਾ ਹੈ, ਉਹਨੂੰ ਪਿੱਛੇ ਤੇ ਗ੍ਰੇਸ ਮਾਰਕ ਦੇ ਕੇ ਕਿਸੇ ਹੋਰ ਨੂੰ ਅੱਗੇ। ਤੁਸੀਂ ਇੱਕ ਚੀਜ਼ ਹੋਰ ਦੇਖੋ, ਜਦੋਂ ਤੋਂ ਇਹ ਸਰਕਾਰ ਆਈ ਹੈ, ਕੱਲੇ ਗੁਜਰਾਤ ਦੇ ਵਿੱਚ 11 ਸਾਲਾਂ ਦੇ ਵਿੱਚ 11 ਵਾਰ ਪੇਪਰ ਲੀਕ ਦੇ ਮਾਮਲੇ ਸਾਹਮਣੇ ਆਏ ਹੈ। ਤੁਹਾਡੇ ਯਾਦ ਹੋਏਗਾ ਕਿ ਪੰਚਾਇਤ ਜੂਨੀਅਰ ਕਲਰਕ ਦਾ ਐਗਜ਼ਾਮ ਹੋਣਾ ਸੀ ਤੇ ਉਹ ਵੀ ਪੇਪਰ ਲੀਕ ਹੋਇਆ ਤੇ ਲੱਖਾਂ ਬੱਚੇ, ਤਕਰੀਬਨ 6 ਲੱਖ ਬੱਚਾ, ਉਹਨਾਂ ਦਾ ਭਵਿੱਖ ਅੰਧਕਾਰ 'ਚ ਪਾਇਆ ਗਿਆ। ਯੂਪੀ ਦੇ ਵਿੱਚ ਤੁਹਾਡੇ ਯਾਦ ਹੋਏਗਾ, ਕਾਂਸਟੇਬਲ ਭਰਤੀ ਜਦੋਂ ਹੋਣੀ ਸੀ, ਉਹ ਪੇਪਰ ਲੀਕ ਹੋਇਆ, 47 ਲੱਖ ਦੇ ਕਰੀਬ ਬੱਚਿਆਂ ਦਾ ਜਿਹੜਾ ਭਵਿੱਖ ਹੈ ਅੰਧਕਾਰ ਦੇ ਵਿੱਚ, ਨੌਜਵਾਨਾਂ ਦਾ ਅੰਧਕਾਰ ਦੇ ਵਿੱਚ ਪਾਇਆ ਗਿਆ। ਵਿਆਪਮ ਘੋਟਾਲਾ ਤਾਂ ਮੇਰੇ ਖਿਆਲ 'ਚ ਕੋਈ ਐਸਾ ਬੰਦਾ ਨਹੀਂ ਹੈ ਜਿਹਨੂੰ ਨਹੀਂ ਪਤਾ ਕੀ ਕੁਝ ਵਿਆਪਮ ਘੋਟਾਲੇ 'ਚ ਹੋਇਆ, ਉਸ ਤੋਂ ਬਾਅਦ ਕੀ ਕੁਝ ਹੁੰਦਾ ਰਿਹਾ ਜੋ ਸੁਪਰੀਮ ਕੋਰਟ ਦਖਲ ਨਾ ਦਿੰਦੀ। ਇਹ ਕੀ ਦਰਸਾ ਰਿਹਾ ਹੈ? ਐਨਟੀਏ ਜੋ ਹੈ, ਇਹ ਕਿਉਂ ਸਾਹਮਣੇ ਆ ਕੇ ਜਿਹੜਾ ਐਕਸਪਲੇਨ ਨਹੀਂ ਕਰਦੀ? ਐਨਟੀਏ ਕਿਉਂ ਜੋ ਸਵਾਲਾਂ ਦੇ ਜਵਾਬ ਨਹੀਂ ਦੇ ਰਹੀ? ਕਿਸ ਦਬਾਅ ਦੇ ਵਿੱਚ ਹੈ? ਨੀਟ ਦੇ ਐਗਜ਼ਾਮ ਨੇ ਅੱਜ ਜੋ ਕਹਿੰਦੇ ਆ ਨਾ ਜੀ ਕਿ ਭਾਰਤ ਵਿਸ਼ਵ ਗੁਰੂ ਬਣੇਗਾ ਜਾਂ ਅਸੀਂ ਵਿਸ਼ਵ ਗੁਰੂ ਬਣਾਉਣਾ ਚਾਹੁੰਦੇ ਆ, ਉਹ ਭਾਈ, ਤੁਸੀਂ ਤਾਂ ਟੈਲੈਂਟ ਦੀ ਕਦਰ ਨਹੀਂ ਕਰਨਾ ਚਾਹ ਰਹੇ, ਤੁਸੀਂ ਵਿਸ਼ਵ ਗੁਰੂ ਦੀਆਂ ਗੱਲਾਂ ਕਰ ਰਹੇ ਹੋ। ਤੁਸੀਂ ਇੱਕ ਐਗਜ਼ਾਮ ਕੰਡਕਟ ਨਹੀਂ ਕਰ ਪਾ ਰਹੇ ਸਹੀ ਤਰੀਕੇ ਨਾਲ, ਟਰਾਂਸਪੇਰੈਂਟ ਤਰੀਕੇ ਦੇ ਨਾਲ। ਤੁਸੀਂ ਉਹਨੂੰ ਹੀ ਵੱਡੇ ਵੱਡੇ ਕੁਐਸਚਨਸ ਪੈਦਾ ਕਰ ਹੋ ਜਾਂਦੇ ਆ ਔਰ ਉੱਥੇ ਐਡੇ ਐਡੇ ਵੱਡੀਆਂ ਬੇਨਿਯਮੀਆਂ, ਜਿਨ੍ਹਾਂ ਨੂੰ ਅਸੀਂ ਘੁਟਾਲਾ ਕਹਿ ਸਕਦੇ ਹਾਂ, ਕੁਐਸਚਨ ਉੱਠ ਰਹੇ ਆ ਇਹ, ਤੇ ਤੁਸੀਂ ਗੱਲਾਂ ਕਰ ਰਹੇ ਹੋ ਵਿਸ਼ਵ ਗੁਰੂ ਦੀਆਂ। ਇਹ ਕੀ ਦਰਸਾ ਰਿਹਾ? ਕਿੰਨੇ ਪੇਪਰ ਜਿਹੜੇ ਹੈ ਲੀਕ ਹੋਏ? ਇੱਥੋਂ ਤੱਕ ਕਿ ਜਦੋਂ ਬਿਹਾਰ ਦੇ ਵਿੱਚ, ਪਟਨਾ ਦੇ ਵਿੱਚ ਜਲੇ ਹੋਏ ਕੁਐਸਚਨ ਪੇਪਰ, ਉਹਦੀ ਕਿਆ ਫੋਰੈਂਸਿਕ ਜਾਂਚ ਹੋਈ? ਨਹੀਂ ਹੋਈ। ਇਹ ਕਹਿੰਦੇ ਆ ਜੀ ਗੁਜਰਾਤ ਮਾਡਲ ਫੋਲੋ ਕਰਨਾ ਹੈ, ਜਿੱਥੇ 11 ਸਾਲਾਂ 'ਚ 11 ਪੇਪਰ ਲੀਕ ਹੋ ਜਾਂਦੇ ਆ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ 50,000 ਦੇ ਕਰੀਬ ਨੌਕਰੀਆਂ ਦਿੱਤੀਆਂ ਔਰ ਇੱਕ ਵੀ ਨੌਕਰੀ ਚੈਲੰਜ ਨਹੀਂ ਹੋ ਪਾਈ। ਇਹਨੂੰ ਕਹਿੰਦੇ ਆ ਟਰਾਂਸਪੇਰੈਂਟ ਸਿਸਟਮ। ਅਗਰ ਫੋਲੋ ਕਰਨਾ ਹੈ, ਪੰਜਾਬ ਮਾਡਲ ਫੋਲੋ ਕਰੋ, ਜਿੱਥੇ ਤੁਸੀਂ ਦੇਖੋ, ਇੱਥੇ ਵੀ ਹਾਈ ਕੋਰਟ ਬੈਠੀ ਹੈ, ਕੋਈ ਚੈਲੰਜ ਕਰ ਸਕਿਆ? ਕਿਉਂਕਿ ਹਰ ਕੰਮ ਟਰਾਂਸਪੇਰੈਂਟ ਤਰੀਕੇ ਦੇ ਨਾਲ ਐਲੀਜੀਬਲ ਨੂੰ, ਟੈਲੈਂਟਡ ਨੂੰ, ਜਿਸ ਦਾ ਹੱਕ ਬਣਦਾ ਹੈ, ਉਸ ਨੂੰ ਉਹਦੀ ਜੌਬ ਮਿਲੀ ਹੈ। ਅਸੀਂ ਮੰਗ ਕਰਦੇ ਹਾਂ ਸੁਪਰੀਮ ਕੋਰਟ ਤੋਂ ਕਿ ਸਿੱਟ ਦਾ ਗਠਨ ਕੀਤਾ ਜਾਏ। ਸਿੱਟ ਦਾ ਗਠਨ ਕਰਕੇ ਇਸ ਜਿਹੜਾ ਨੀਟ ਦਾ ਘੋਟਾਲਾ ਹੋਇਆ, ਇਹਦੀ ਇੱਕ ਇੱਕ ਪੱਖ ਦੀ ਜਾਂਚ ਕੀਤੀ ਜਾਏ। ਨਹੀਂ ਤਾਂ ਅੱਜ ਸਾਡਾ ਯੁਵਾ ਬਹੁਤ ਵੱਡੇ ਅੰਧਕਾਰ ਦੇ ਵਿੱਚ ਜਾ ਰਿਹਾ ਹੈ, ਅੱਜ ਉਹ ਬਹੁਤ ਵੱਡੀ ਬੇਵਿਸ਼ਵਾਸੀ ਦੇ ਵਿੱਚ ਜਾ ਰਿਹਾ ਹੈ ਔਰ ਕੇਂਦਰ ਸਰਕਾਰ, ਐਨਟੀਏ ਅੱਖਾਂ ਮੂੰਦ ਕੇ ਬੈਠੀ ਹੈ। ਇਹਨਾਂ ਦੀ ਚੁੱਪੀ ਦੇ ਪਿੱਛੇ ਕੀ ਕਾਰਨ ਹੈ?
ਬਹੁਤ ਵੱਡੀਆਂ ਗੱਲਾਂ ਕਰਨ ਵਾਲੇ, ਵਿਸ਼ਵ ਗੁਰੂ ਦੀਆਂ ਗੱਲਾਂ ਕਰਨ ਵਾਲੇ, ਆਪਣੇ ਦੇਸ਼ ਦੇ ਵਿੱਚ ਜਿੱਥੇ ਸਾਡੇ ਮੈਡੀਕਲ ਐਕਸਪਰਟਸ ਨੀਟ ਦਾ ਐਗਜ਼ਾਮ ਕਰਕੇ ਅੱਗੇ ਆਣੇ ਹੈ, ਉਹਦੇ ਉੱਤੇ ਅੱਜ ਚੁੱਪੀ ਸਾਧੇ ਬੈਠੇ ਹੈ। 67 ਬੱਚੇ ਟੌਪ। ਇੱਕ ਹੋਰ ਮੈਂ ਗੱਲ ਕਰਨਾ ਚਾਹੁੰਦਾ, ਏਮਜ਼ ਹੈ, ਸਭ ਤੋਂ ਵੱਡਾ ਸਾਡਾ ਇੰਸਟੀਚਿਊਟ ਹੈ, ਉਹਦੇ ਵਿੱਚ 56 ਸੀਟਾਂ ਹੈ, 56 ਸੀਟਾਂ ਤੇ 67 ਟੌਪਰ, ਯਾਨੀ ਨੀਟ ਦਾ ਟੌਪ ਕਰਨ ਵਾਲੇ 11 ਬੱਚੇ ਵੀ ਏਮਜ਼ 'ਚ ਐਡਮਿਸ਼ਨ ਨਹੀਂ ਲੈ ਸਕਦੇ, ਏਮ ਦੇ ਵਿੱਚ ਜੁਆਇਨ ਨਹੀਂ ਕਰ ਸਕਦੇ। ਇਹ ਕੀ ਦਰਸਾ ਰਿਹਾ ਹੈ? ਇਹ ਕੋਈ ਨਾਰਮਲ ਸਰਕਮਸਟੈਂਸ ਨਹੀਂ ਹੈ, ਇੱਕ ਬਹੁਤ ਵੱਡੇ ਘਪਲੇ ਵੱਲ ਇਸ਼ਾਰਾ ਕਰਦਾ ਹੈ ਕਿ 11 ਬੱਚੇ ਜਿਨ੍ਹਾਂ ਨੂੰ ਤੁਸੀਂ ਟੌਪਰ ਕਹਿ ਰਹੇ ਹੋ, ਉਹਨਾਂ ਨੂੰ ਏਮਸ 'ਚ ਜੁਆਇਨਿੰਗ ਨਹੀਂ ਮਿਲਣੀ। ਔਰ ਫਿਰ ਕਿਆ ਕਹਿ ਰਹੇ ਆ ਜੀ ਕਿ ਇਹਨਾਂ ਚੋਂ ਕਿੱਦਾਂ ਫਿਰ ਸੀਨੀਅਰਟੀ ਕੱਢਣਗੇ? Application number, form number. ਕਿਆ ਇਹ ਕ੍ਰਾਈਟੇਰੀਆ ਹੈ ਐਲੀਜੀਬਿਲਟੀ ਚੈੱਕ ਕਰਨ ਦਾ, ਟੈਲੈਂਟ ਨੂੰ ਤਵੱਜੋ ਦੇਣ ਦਾ? ਟੈਲੈਂਟ ਨੂੰ ਤੁਸੀਂ ਜਿਹੜਾ ਹੈ ਇਸ ਐਪਲੀਕੇਸ਼ਨ ਨੰਬਰ ਦੇ ਨਾਲ ਡਿਸਾਈਡ ਕਰੋਗੇ? ਇਹ ਦਰਸਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ, ਚਾਹੇ ਐਨਟੀਏ ਦਬਾਅ 'ਚ ਹੋਵੇ ਜਾਂ ਨਾ ਹੋਵੇ, ਲੇਕਿਨ ਇੱਕ ਚੀਜ਼ ਸਪਸ਼ਟ ਆ ਰਹੀ ਹੈ ਕਿ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਹੋ ਰਿਹਾ ਹੈ। ਉੱਥੇ ਟੈਲੈਂਟ ਨਹੀਂ, ਐਲੀਜੀਬਿਲਟੀ ਨਹੀਂ, ਗ੍ਰੇਸ ਮਾਰਕਸ ਦੇ ਨਾਲ ਅੱਗੇ ਲਿਆਂਦਾ ਜਾਏਗਾ। ਕਿੱਥੇ ਜਾਏਗੀ ਉਹ 16-16, 18-18 ਘੰਟੇ ਦੀ ਮਿਹਨਤ? ਇਹ ਬਹੁਤ ਵੱਡੇ ਸਵਾਲ ਹੈ ਜੋ ਅੱਜ ਹਰ ਯੁਵਾ, ਹਰ ਉਹ ਬੱਚਾ ਜੋ ਮਿਹਨਤ ਨਾਲ ਅੱਗੇ ਆਉਣਾ ਚਾਹੁੰਦਾ ਹੈ, ਉਹ ਚੁੱਕ ਰਿਹਾ ਹੈ। ਔਰ ਸਭ ਤੋਂ ਸੋਚਣ ਵਾਲੀ ਗੱਲ ਹੈ ਕਿ ਇਸ ਐਗਜ਼ਾਮ ਨੂੰ ਕੰਡਕਟ ਕਰਨ ਵਾਲੇ ਵੀ ਚੁੱਪ ਹੈ ਔਰ ਇਹਨਾਂ ਸੰਸਥਾਵਾਂ ਦੇ ਆਪਣੇ ਆਪ ਨੂੰ ਰਹਿਨੁਮਾ ਕਹਾਉਣ ਵਾਲੀ ਕੇਂਦਰ ਸਰਕਾਰ ਵੀ ਚੁੱਪ ਹੈ। ਕਿਉਂ ਚੁੱਪ ਹੈ? ਇਹ ਕੁਐਸਚਨ ਹੈ ਕਿ ਕਿਉਂ ਅੱਜ ਭਾਰਤ ਦੇ ਵਿੱਚ ਯੁਵਾ ਇੰਨਾ ਜ਼ਿਆਦਾ ਫਰਸਟ੍ਰੇਟਡ, ਕਨਫਿਊਜ਼ਡ, ਸਸਪੀਸ਼ਨ ਦੇ ਵਿੱਚ ਹੈ? ਕਿਉਂ ਅੱਜ ਭਾਰਤ ਦੇ ਵਿੱਚ ਬੱਚਿਆਂ ਨੂੰ ਇਹ ਲੱਗ ਰਿਹਾ ਹੈ ਕਿ ਸਾਡੀ ਮਿਹਨਤ ਦਾ, ਸਾਡੇ ਟੈਲੈਂਟ ਦਾ ਕੀ ਬਣੇਗਾ? ਇਹ ਬਹੁਤ ਵੱਡੇ ਕੁਐਸਚਨ ਹੈ। ਔਰ ਸਾਡੀ ਫੇਰ ਮੈਂ ਬੇਨਤੀ ਕਰੂੰਗਾ ਸੁਪਰੀਮ ਕੋਰਟ ਨੂੰ ਕਿ ਉਹਨਾਂ ਨੂੰ ਸਿੱਟ ਦਾ ਗਠਨ ਕਰਕੇ ਇਸ ਦੇ ਇੱਕ ਇੱਕ ਪਹਿਲੂ ਦੀ, ਇੱਕ ਇੱਕ ਪੱਖ ਦੀ ਜਾਂਚ ਕਰਨੀ ਚਾਹੀਦੀ ਹੈ। ਇੱਕ ਇੱਕ ਪੱਖ ਜਿਹੜਾ ਹੈ ਉਹਦੇ ਉੱਤੇ ਬਹੁਤ ਗਹਿਨ ਛਾਨਬੀਨ ਹੋ ਕੇ ਕੋਈ ਵੀ ਇਹਦੇ ਪਿੱਛੇ ਹੋਵੇ, ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਸਾਡੇ ਦੇਸ਼ ਦੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ, ਸਾਡੇ ਯੁਵਾ ਦਾ ਸਵਾਲ ਹੈ, ਸਾਡੇ ਯੁਵਾ ਦੇ ਭਵਿੱਖ ਦਾ ਸਵਾਲ ਹੈ। ਔਰ ਸਾਡੀ ਹੈਲਥ ਸੇਵਾਵਾਂ, ਸਾਡੀ ਸਿਵਲ ਸਰਵਿਸਿਜ਼, ਹਰ ਇੱਕ ਚੀਜ਼ ਦੇ ਵਿੱਚ ਜਿਸ ਬੱਚੇ ਨੇ ਤਿਆਰੀ ਕਰਨੀ ਹੈ, ਉਹਦੇ ਹੌਸਲੇ ਦਾ, ਉਹਦੀ ਹਿੰਮਤ ਦਾ ਸਵਾਲ ਹੈ। ਕਿਆ ਅੱਜ ਉਹਨੂੰ ਅਸੀਂ ਤੋੜ ਤਾਂ ਨਹੀਂ ਰਹੇ?
ਸੋ ਮੈਂ ਤੁਹਾਡੀ ਅੱਜ ਇਸ ਪ੍ਰੈਸ ਵਾਰਤਾ ਦੇ ਰਾਹੀਂ ਸਾਰੇ ਹਿੰਦੁਸਤਾਨ ਨੂੰ, ਸਾਰੇ ਪ੍ਰੈਸ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਇਸ ਮਸਲੇ ਦੇ ਉੱਤੇ ਸਾਨੂੰ ਜਿਹੜਾ ਹੈ ਚੁੱਪੀ ਨਾ ਕਰਕੇ, ਜਿੱਦਾਂ ਪ੍ਰੈਸ ਸਾਡੀ ਹਮੇਸ਼ਾ ਹੀ ਲੋਕਤੰਤਰ ਦਾ ਚੌਥਾ ਸਤੰਭ ਬਣ ਕੇ ਸਹੀ ਆਵਾਜ਼ ਉਠਾਉਂਦੀ ਰਹੀ ਹੈ, ਇਸ ਮੁੱਦੇ ਦੇ ਉੱਤੇ ਵੀ ਅਸੀਂ ਜਿਹੜਾ ਹੈ ਇਸ ਨੂੰ ਜਾਇਆ ਨਹੀਂ ਜਾਣ ਦੇਵਾਂਗੇ। ਇਸ ਦੇ ਉੱਤੇ ਅੱਜ ਕੇਂਦਰ ਨੂੰ ਵੀ ਜਵਾਬ ਦੇਣਾ ਪਏਗਾ, ਐਨਟੀਏ ਨੂੰ ਵੀ ਜਵਾਬ ਦੇਣਾ ਪਏਗਾ ਔਰ ਸੁਪਰੀਮ ਕੋਰਟ ਨੂੰ ਵੀ ਬੇਨਤੀ ਹੈ ਕਿ ਇਸ ਨੂੰ ਜਿਹੜਾ ਹੈ ਸੀਰੀਅਸਲੀ ਲੈਂਦੇ ਹੋਏ, ਕਿਉਂਕਿ ਸੁਪਰੀਮ ਕੋਰਟ ਹਮੇਸ਼ਾ ਹੀ ਇਸ ਦੇਸ਼ ਦੀ ਰਾਖੀ ਲਈ ਹਮੇਸ਼ਾ ਖੜਦੀ ਰਹੀ ਹੈ, ਔਰ ਇਸ ਤੇ ਸਿੱਟ ਦਾ ਗਠਨ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ। ਬਹੁਤ ਬਹੁਤ ਧੰਨਵਾਦ।
ਪਾਸੀ ਜੀ, ਤੁਸੀਂ ਨੀਟ ਦੀ ਗੱਲ ਕੀਤੀ, ਜਿਹੜੇ UGC clear ਕਰਕੇ ਜਾਂ ਇਸ ਤੋਂ ਅੱਗੇ ਕੋਈ ਟੀਚਿੰਗ ਲਾਈਨ 'ਚ ਚਲਾ ਜਾਂਦਾ ਜਾਂ ਬੀਐਡ ਕਰਕੇ, ਜੋ ਵੀ ਕਹੋ, ਪੀਯੂ ਯੂਨੀਵਰਸਿਟੀ ਦੇ ਵਿੱਚ ਬਹੁਤ ਧੱਜੀਆਂ ਉਡਾਈਆਂ ਜਾ ਰਹੀਆਂ। ਤੁਸੀਂ ਉਸ ਮਾਮਲੇ ਨੂੰ ਲੈ ਕੇ ਵੀ ਕੋਈ ਯੂਨੀਵਰਸਿਟੀ 'ਚ ਕਰੋਗੇ? ਬਹੁਤ ਸਾਰੇ ਅਜਿਹੇ ਗੈਸਟ ਲੈਕਚਰਰ ਜਾਂ ਦੂਜੇ ਪਾਰਟ ਟਾਈਮਰ ਨੇ ਜਿਹੜੇ ਯੂਨੀਵਰਸਿਟੀ ਨੂੰ ਚਲਾ ਰਹੇ ਨੇ। ਰੈਗੂਲਰ ਪ੍ਰੋਫੈਸਰ I think ਇੱਕ ਦੋ ਕਲਾਸ ਲੈ ਕੇ ਫਰਲੋ ਤੇ ਹੁੰਦੇ ਨੇ।
ਬਿਲਕੁਲ, ਜਿੱਥੇ ਕਿਤੇ ਵੀ ਇਦਾਂ ਦੀ ਬੇਨਿਯਮੀ ਆ ਜਾਂ ਕੁਝ ਹੋ ਰਿਹਾ, ਅਸੀਂ ਉਹਦੇ ਲਈ ਵੀ ਪੂਰਾ ਡਾਟਾ ਇਕੱਤਰ ਕਰ ਰਹੇ ਹਾਂ ਔਰ ਉਹਦੇ ਉੱਤੇ ਵੀ ਪੂਰੀ ਤਰ੍ਹਾਂ ਤੁਹਾਡੇ ਸਾਹਮਣੇ ਬਹੁਤ ਜਲਦ ਹਰ ਤਰ੍ਹਾਂ ਦੇ ਖੁਲਾਸੇ ਹੋਣਗੇ।
ਹੁਣ ਜਿਹੜੀ ਐਨਟੀਏ ਉਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਸਾਨੂੰ।